ਲੋ ਜੀ, ਅਸੀਂ ਸਾਰੇ ਰੈਡੀ ਹਾਂ ਹੁਣ ਜਾਣ ਲਈ ਗੁਰਦੁਆਰਾ ਸਾਹਿਬ।
ਸਾਰੇ ਚਾਰ ਭਰਾ ਪੰਜ ਇਕੱਠੇ ਜਾਵਾਂਗੇ ਨਾ, ਜੀ ਲੱਗਿਆ ਰਹਿੰਦਾ। ਜੋ ਗੈਪ ਪੈ ਜਾਂਦਾ, ਬੰਦਾ ਇਰੀਟੇਟ ਹੋ ਜਾਂਦਾ ਹੁੰਦਾ। ਮੈਂ ਗੱਲਾਂ ਮੈਂ ਪਿੱਛੇ ਰਹਿ ਗਿਆ, ਮੈਂ ਪਿੱਛੇ ਰਹਿ ਗਿਆ।
ਨਹੀਂ ਤਾਂ ਉਦੋਂ ਮੈਂ ਕੱਲ ਤੁਹਾਡੇ ਤੋਂ ਖੜਾ ਮੈਂ ਭੈਣ ਚੋ ਮੁੜ ਕੇ ਨੈਗੇਟਿਵ ਹੋ ਜਾਂਦਾ।
ਨਹੀਂ ਤਾਂ ਉਹ ਪੰਜ ਬੰਦੇ ਇਕੱਠੇ ਰਹਿਣ ਯਾਰ, ਐਂ ਉਹ ਫਿਰ ਅਗਲਾ ਦੁੱਖ ਤਕਲੀਫ ਵੀ ਚੱਕ ਲੈ।
ਆਇਆ ਗੁਰਪ੍ਰੀਤ, ਆ ਜਾ।
ਆਇਆ ਕੋਈ ਵਿੱਕੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਚਾਰ ਵੀਹ ਗੋਪੀ ਫੜੂਗਾ।
ਨਹੀਂ ਨਹੀਂ, ਆਪਾਂ ਹੀ ਫੜਾਂਗੇ।
ਆਪੇ ਫੜੋ।
ਉਹ ਤਾਂ ਪਹਿਲਾਂ ਹੀ ਚੱਲ ਪਿਆ ਮੇਰਾ।
ਚਲੋ ਭਾਜੀ ਚਲੋ।
ਚਾਹ ਪਾਣੀ ਪੀ ਲਿਆ ਸੰਗਤਾਂ ਨੇ, ਦੁਬਾਰੇ ਚਾਲੇ ਪਾ ਦੇਣੇ ਆ।
ਸਾਡੀ ਬਣਾ ਦੇ ਵੀਰੇ ਗਾਂਹ ਤੋਂ ਵੀਡੀਓ ਜੀ।
ਲੋ ਜੀ, ਲੋ ਲੋ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਬਾਹਰੋਂ ਬਜ਼ੁਰਗ ਬਣਾ ਕਰੋ।
ਕੌਣ ਓਏ ਬਾਈ, ਸਾਰੇ ਨਹੀਂ ਯਾਰ, ਆਪਰੇਸ਼ਨ ਕਰਕੇ ਔਖਾ।
ਆ ਦੂਸਰਾ ਰਸਤਾ ਹੈ ਤੇ ਆ ਸ਼ਾਰਟਕਟ ਰਸਤਾ ਹੈ, ਸ਼ਾਰਟਕਟ। ਚਲੋ ਬਾਈ, ਚਲੋ ਚਲੋ। ਚੱਲ ਰਵੀ ਸਿੰਘ, ਚੱਲ। ਗੁਰਪ੍ਰੀਤ ਸਿੰਘ ਜਾ ਰਿਹਾ ਸਾਡਾ ਘੋੜੀ ਤੇ।
ਉੱਥੇ ਹੀ ਕੱਢ ਲਿਓ ਤਾਂ।
ਕੋਈ ਕੋਈ ਨਹੀਂ, ਆ ਜਾਓ, ਪਾਣੀ ਪਾਣੀ ਆਈ ਜਾਓ।
ਇੱਕ ਸਾਥੀ ਸਾਡਾ ਥੱਕ ਗਿਆ, ਉਹਨੂੰ ਅਸੀਂ ਘੋੜੇ 'ਤੇ ਚੜ੍ਹਾਤਾ ਤੇ ਆ ਦੂਜੇ ਬੰਦੇ ਦੀ ਤਿਆਰੀ ਹੈ।
ਇਹ ਤਰਲੇ ਜੇ ਕਰਦੇ ਆ।
ਇੱਕ ਵਾਰੀ ਤਾਂ ਡਿੱਗ ਪਿਆ ਇਹ ਬੰਦਾ ਤੇ।
ਹਜੇ ਕਾਫੀ ਸਫ਼ਰ ਹੈ ਜਿਹੜਾ ਹਜੇ ਰਹਿੰਦਾ ਹੈ, ਕਾਫੀ ਸਫ਼ਰ ਬਾਕੀ ਹੈ ਜੀ, ਪਰ ਗਲੇਸ਼ੀਅਰ ਤੱਕ ਦਾ ਸਫ਼ਰ ਕਲੀਅਰ ਕਰ ਲਿਆ। ਫੋਟੋ ਖਿੱਚੀ ਹੈ ਡੇਵਿਡ।
ਆ ਜਾਓ ਭਾਈ ਯਾਰ, ਰਵੀਆ ਆ ਯਾਰ। ਮੇਰੀ ਫੋਟੋ ਖਿੱਚੀ, ਫੋਟੋ ਕਹਿੰਦੇ ਵਿਚਾਰ ਨਹੀਂ ਯਾਰ।
ਹੈਲੀਪੈਡ ਬਣ ਰਿਹਾ।
ਯਾਰ ਨਵਾਂ ਹੈਲੀਪੈਡ ਬਣਦਾ ਮੈਂ ਨਹੀਂ ਆਉਂਗਾ।
ਬਹੁਤ ਔਖੇ ਆ।
ਇਹ ਫਸਟ
ਹੋ ਹੋ ਪੰਗਾ ਪੰਗਾ ਲੈ ਲਿਆ।
ਮੈਂ ਬੜਾ ਬੈਗ ਬਣ ਰਵੀਆ।
ਨੌ ਪੰਦਰਾਂ। ਹੋ ਗਿਆ।
ਯਾਰ ਲੱਖੀ, ਇੱਕ ਤਾਂ ਤੂੰ ਹੁਣ ਮੇਰਾ ਦੋਸਤ।
ਚਲੋ ਅੱਗੇ ਚਲੋ, ਡੂੰਘਾ ਘੱਟ ਇੱਥੇ।
ਖਾਲੀ ਬੋਤਲ ਤੇ ਜਲ ਲੈ ਜੀ। ਉਹ ਸਿਰ ਨਾ ਗਿੱਲਾ ਕਰ। ਦਾ ਦਾ ਮਾਰੀ ਚੱਲ ਖਾਂ। ਦੋ, ਤਿੰਨ।
ਬਸ।
ਰਾਮਕਲੀ ਮਹਲਾ ਤੀਜਾ। ਆਨੰਦ ਕੋ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਇ, ਸਤਿਗੁਰੂ ਮੈਂ ਪਾਇ। ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਸਿਆ ਵਧਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵ ਸਭ ਦੋਖ ਗਾਵ ਹਰੀ ਕੇਰਾ ਮਨ ਜਿਨੀ ਵਸਾਇਆ। ਸੋ ਕਿਉ ਮਨੋ ਵਿਸਾਰ, ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲ। ਸਾਚੇ ਸਾਹਿਬਾ ਕਿਆ ਨਹੀਂ ਕਰਤੇ, ਕਰਤਾ ਤੇਰਾ ਸਭ ਕੁਛ ਹੈ। ਸਦਾ ਸਿਫਤਾਂ ਬੁਰਿਆਈਆਂ, ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ।
ਕਿਨ ਕੈ ਜਿਸ ਜੀਅ ਬਸਾਵੈ, ਤਾ ਕੀ ਮਹਿਮਾ ਗਣੀ ਨ ਆਵੈ। ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ ਲਗਾਵੈ। ਜਿਹ ਮਾਰਗ ਜਾਤ ਅਕੇਲਾ, ਤਹ ਮਨ ਸੰਗ ਹੋਤ ਸੁਹੇਲਾ।
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਐਸਾ ਨਾਮ ਮਨ ਸਦਾ ਧਿਆਈਐ, ਨਾਨਕ ਗੁਰਮੁਖ ਪਰਮ ਗਤ ਪਾਈਐ।
ਤੇ ਸੰਗਤ ਜੀ ਨੂੰ ਦੱਸਣਾ ਸੀ ਵੀ ਅੱਜ ਵੀਹ ਸੌ ਇੱਕੀ ਜੂਨ ਵੀਹ ਸੌ ਚੌਵੀ ਦਾ ਦਿਨ ਹੈ ਤੇ ਜਿਹੜਾ ਮੌਸਮ ਹੈ ਇੱਥੇ ਸ਼੍ਰੀ ਹੇਮਕੁੰਟ ਸਾਹਿਬ ਬਿਲਕੁਲ
ਸੂਕਤ ਨਹੀਂ ਕੋਟ ਲਗ ਬਾਹੀ, ਨਾਮ ਜਪਤ ਸਭ ਪਾਰ ਪਰਾਹੀ।
ਬਿਲਕੁਲ ਠੰਡਾ ਮੌਸਮ ਹੈ,
ਸਾਫ਼ ਹੈ।
ਅਨਕ ਜੁਗਨ ਜਹ ਆਇ ਸੰਘਾਰੈ, ਐਸਾ ਨਾਮ ਜਪ ਕਾਲ ਉਧਾਰੈ।
ਤੇ ਆਪਾਂ WhatsApp, Insta ਤੇ ਜਾਂ Facebook ਤੇ ਵੀਡੀਓ ਦੇਖਦੇ ਆ, ਉਹ ਸਭ ਫੇਕ ਵੀਡੀਓ ਆ
ਅਨਕ ਜੋਨ ਜੰਮੈ ਮਰ ਜਾਮ, ਨਾਮ ਜਪਤ ਪਾਰ
ਠੀਕ ਹੈ।
ਰਹੀਆਂ ਨੇ।
ਬਿਸਰਾਮ।
ਅੱਜ ਕਾ ਯਾਤਰਾ ਆਪਾਂ ਕਰਨ ਲਈ ਬਿਲਕੁਲ ਆ ਸਕਦੇ ਹਾਂ, ਰਸਤਾ ਬਿਲਕੁਲ ਸਾਫ਼ ਹੈ ਤੇ ਸਰੋਵਰ ਵੀ ਦੇਖੋ ਬਿਲਕੁਲ ਪਾਣੀ ਨਾਲ ਭਰਿਆ ਹੋਇਆ।
ਹਉ ਮੈਲਾ ਅੰਮ੍ਰਿਤ ਹੁਨ ਧੋਵੈ, ਹਰ ਕਾ ਨਾਮ ਕੋਟ ਪਾਪ ਖੋਵੈ। ਐਸਾ ਨਾਮ ਜਪੋ ਮਨ ਰੰਗ, ਨਾਨਕ
ਸੰਗਤ ਜੀ, ਆਉਣ ਵੇਲੇ ਹੌਸਲਾ ਨਹੀਂ ਛੱਡਣਾ ਕਿਸੇ ਨੇ,
ਸਾਰੀ ਸੰਗਤ ਆ ਰਹੀ ਹੈ, ਹੌਸਲਾ ਨਹੀਂ ਛੱਡਣਾ, ਸੰਗਤ ਲਈ
ਜਿਨ ਮਾਰੇ ਕੀਟਨ
ਸੋਲਾਂ ਕਿਲੋਮੀਟਰ
ਆਓ,
ਜਾਹਿ ਨ ਕੋਸਾ, ਹਰ ਕਾ
ਰਸਤਾ ਹੈ, ਪਾਠ ਕਰਦੇ
ਮੱਥਾ
ਨਾਮ ਸਦਾ
ਆਓ,
ਟੇਕੋ, ਅਰਦਾਸ
ਸੰਤੋਸਾ।
ਸ਼ਰਧਾ ਸੱਚੀ ਸ਼ਰਧਾ
ਜੇ
ਬੇਨਤੀਆਂ ਕਰੋ
ਰੱਖੋ,
ਖੈਲੈ ਮਹਾਜਲ
ਤੇ ਜਿਹੜੀਆਂ ਵੀ
ਸਫਲ ਹੋ ਜਾਓਗੇ।
ਉਬਾਰਾ, ਹਰ ਕਾ ਨਾਮ
ਫੇਕ ਨਿਊਜ਼ ਆ ਰਹੀਆਂ ਉਹਨਾਂ ਤੋਂ ਬਚੋ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕੀ ਫਤਿਹ।
ਜਹਾਂ ਬਿਰਖ ਵਿਛਾਇਆ ਸਿਉ ਰੰਗ ਲਾਵੈ, ਤੋ ਬਿਨਸਿ ਮਨ ਪਛਤਾਵੈ। ਜੋਤੀ ਸੋ ਚਾਲਣਹਾਰ, ਡੱਫਿਓ ਧਿਆਨ ਦੇ ਅੰਧਾਰ। ਬਤਾਉ ਤਾਂਕੋ ਬਿਗਨ ਲਾਗੈ ਕੋਏ, ਜਾ ਕੇ ਰਜੇ ਬਸਿਆ ਸੋਏ।
ਆਜੋ ਬਈ ਆਜੋ, ਵਾਪਸੀ ਹੋ ਚੱਲੀ ਹੈ ਜੀ,
ਵਾਹਿਗੁਰੂ ਵਾਹਿਗੁਰੂ।
ਵਾਪਸੀ ਹੋ ਚੱਲੀ ਹੈ ਨਿਹੰਗਾ ਸਿੰਘਾਂ ਦੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਆਹ ਹੈਲੀਪੈਡ ਤਿਆਰ ਹੋ ਰਿਹਾ ਜੀ ਗੋਬਿੰਦ ਘਾਟ ਤੇ ਗੁਰੂ ਗੋਬਿੰਦ ਧਾਮ ਤੋਂ ਉੱਪਰ ਜਾਣ ਲਈ, ਸ਼੍ਰੀ ਹੇਮਕੁੰਟ ਸਾਹਿਬ ਲਈ। ਇੱਥੋਂ ਬਾਈ ਉੱਪਰ ਜਾਣ ਲਈ ਇੱਕ ਤਾਂ ਪੌੜੀਆਂ ਵਾਲਾ ਰਸਤਾ ਹੈ, ਆਹ ਸੀੜੀਆਂ ਵਾਲਾ ਰਸਤਾ ਹੈ, ਇੱਕ ਪਲੇਨ ਰਸਤਾ ਹੈ। ਪਲੇਨ ਰਸਤੇ ਵਧੀਆ ਰਹਿੰਦਾ ਹੈ। ਉੱਪਰ ਦੀ ਚੱਲ ਜਾ, ਕੋਈ ਗੱਲ ਨਹੀਂ, ਇੱਧਰ ਚੱਕੀ ਓਏ,
ਉਹੀ ਤਾਂ ਗੱਲ ਆ ਵੀਰੇ, ਥੱਲੇ ਆਇਆ ਕੋਈ ਫਾਇਦਾ ਨਹੀਂ।
ਥੱਲੇ ਆ ਜਾ, ਉਰੇ ਇੱਧਰ ਦੀ ਆ ਜਾ, ਅੱਗੋਂ ਦੀ ਆ ਜਾ।
ਇੱਧਰੋਂ ਹੀ ਆਈ ਵਾਪਸ ਆਇਆ, ਕੋਈ ਫਾਇਦਾ ਨਹੀਂ, ਕੀ ਫਾਇਦਾ ਇਹਦਾ, ਕੀ ਪਤਾ ਪੈਰ ਤਾਂ ਨਾ ਤਿਲਕ ਜਾਵੇ ਜਦੋਂ।
ਚਲੋ ਲੈ ਓਏ।
ਦੇਖ ਲਓ ਵੀਰੇ, ਚੱਕਿਆ ਨਹੀਂ।
ਕਾਸਮੈਟਿਕ ਨਹੀਂ ਹੁੰਦਾ, ਨਾਲੇ ਸਿਨੇਮੈਟਿਕ ਹੁੰਦਾ। ਇਹ ਉਹ
ਉੱਥੇ ਅੱਗੇ ਬਾਈ ਘੋੜੇ ਦਾ ਤੇਰਾਂ ਸੌ ਰੁਪਏ ਲੱਗਦਾ ਹੈ ਇੱਥੋਂ।
ਆਪਾਂ ਦੇਵਾਂਗੇ ਬਾਈ ਜੀ ਦੋ ਹਜ਼ਾਰ ਰੁਪਿਆ ਪੰਜ ਜਣਿਆਂ ਦਾ।
ਗੁਰੂ ਧਮਤਾਨ ਸਾਹਿਬ ਤੋਂ, ਧਮਤਾਨ ਸਾਹਿਬ ਤੋਂ ਗੋਬਿੰਦ ਘਾਟ ਦਾ। ਜੇ ਨਹੀਂ ਜਾਣਾ ਤਾਂ ਆ ਜਾਓ।
ਭਾਈ ਜਦੋਂ ਗੱਡੀ ਖੜਦੀ ਹੈ ਯਾਰ, ਦਿਮਾਗ ਵਰਤਿਆ ਕਰੋ ਮਾੜਾ ਜਿਹਾ।
ਗੱਡੀ ਖੜਦਾ ਟਾਈਮ ਹੀ ਨਹੀਂ।
ਜਦੋਂ ਇੱਥੇ ਲਿਆ ਕੇ ਖਿਲਾਰਦੇ ਆ, ਇਸ ਨੂੰ ਪਤਾ ਉਹ ਖੱਚਰ ਖੜੇ ਹੁੰਦੇ ਨੇ, ਉਹਨਾਂ ਨੂੰ ਤਾਂ ਲੈ ਕੇ ਤਾਂ ਕਰਕੇ।
ਇਹ ਮਿੰਟ ਜਾਣਗੇ, ਖੜ ਜਾ ਕਰਾ ਘਰ ਜੇ ਡੱਪਣ ਦੇ।
ਭਾਈ ਜਦੋਂ ਗੱਡੀ ਖੜਦੀ ਹੈ ਯਾਰ, ਦਿਮਾਗ ਵਰਤਿਆ ਕਰੋ ਮਾੜਾ ਜਿਹਾ।
ਗੱਡੀ ਖੜਦਾ ਟਾਈਮ ਹੀ ਨਹੀਂ।
ਜਦੋਂ ਇੱਥੇ ਲਿਆ ਕੇ ਖਿਲਾਰਦੇ ਆ, ਇਸ ਨੂੰ ਪਤਾ ਉਹ ਖੱਚਰ ਖੜੇ ਹੁੰਦੇ ਨੇ, ਉਹਨਾਂ ਨੂੰ ਤਾਂ ਲੈ ਕੇ ਤਾਂ ਕਰਕੇ।
ਇਹ ਮਿੰਟ ਜਾਣਗੇ, ਖੜ ਜਾ ਕਰਾ ਘਰ ਜੇ ਡੱਪਣ ਦੇ।
ਆ ਪਿੱਛੇ ਆ ਜੋਤੀ ਮਠ ਦਾ, ਆਪਾਂ ਜਾ ਕੇ ਆਏ।
ਇਧਰ ਆ ਜਾ ਉੱਪਰ।
ਚਾਰ ਵਜੇ ਘੰਟਾ ਮੰਨ ਲਓ ਰਾਤ ਪੈ ਗਈ।
ਉਹ ਅੰਗਰੇਜ਼।
ਵੱਜਿਆ ਉਹਦਾ ਭੈਣ ਦੀ।
ਤੌਲੀਏ ਜੇ ਕਿੱਥੇ ਰੱਖਦਾ?
ਆਪਾਂ ਕਿੰਨੇ ਵਜੇ?